ਹਾਂਜੀ ਦੋਸਤੋ, ਫਾਰਮ ਸਿਮੂਲੇਟਰ ਦੀ ਇੱਕ ਹੋਰ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪਾਉਣੇ ਆ ਮਹਿੰਦਰਾ ਅਰਜਨ ਛੇ ਸੌ ਪੰਜ, ਮਗਰ ਦੋ ਟਰਾਲੀਆਂ ਚਾਰੇ ਦੀਆਂ ਭਰੀਆਂ ਵੀਆਂ ਨੇ। ਦੇਖਦੇ ਆਂ ਤਾਂ ਲੈ ਕੇ ਚੜੂਗਾ ਕਿ ਨਹੀਂ। ਅਠਾਰਾਂ ਫੁੱਟੀਆਂ ਦੋਨੇ ਟਰਾਲੀਆਂ ਨੇ ਤੇ ਸਿੰਗਲ, ਮਤਲਬ ਡਬਲ ਟਾਇਰ ਨੇ, ਸਿੰਗਲ ਹਿੱਸੇ ਵਾਲੀਆਂ, ਡਬਲ ਹਿੱਸਾ ਨਹੀਂ ਹੈਗਾ। ਲੈ ਵੀ ਪਾ ਲਿਆ ਗੇਅਰ ਹਾਈ, ਕਹਿੰਦੇ ਦੂਜਾ ਉਹ ਤੋਂ ਉੱਤੇ ਚੜਾਉਣਾ। ਦੇਖਦੇ ਆ ਚੜਾ ਚੱਕਦੇ ਆ ਕਿ ਨਹੀਂ। ਊਂ ਤਾਂ ਕਹਿੰਦੇ ਝੋਟਾ ਟਰੈਕਟਰ ਆ ਪੂਰਾ, ਫੜ ਲਿਆ ਮੋਸ਼ਨ ਕੇਰਾਂ ਤਾਂ ਲਾਟ ਵੀ ਪੂਰੀ ਮਾਰਦਾ ਚੋਬਰ ਕਹਿੰਦੇ। ਲੈ ਵੀ ਦੇਖਦੇ ਆ ਕੀ ਬਣਦਾ ਕੀ ਨਹੀਂ, ਲੈ ਕੇ ਜਾਊ ਤੁਹਾਡੇ ਹਿਸਾਬ ਨਾਲ ਕਿ ਨਹੀਂ, ਦੇਖਦੇ ਆ। ਫੁੱਲ ਫੁੱਲ ਲੋਡ ਟਰਾਲੀਆਂ ਨੇ ਦੋਨੇ। ਚੱਕਰ ਦਾ ਤੋੜ ਗਿਆ ਕੇਰਾਂ। ਹਾਂ, ਮੁੜਿਆ ਮੁੜਿਆ ਮੁੜਿਆ, ਬਾਈ ਸੌ ਚੱਕਰ ਤੇ ਆ ਗਿਆ, ਦੋ ਹਜ਼ਾਰ ਚੱਕਰ ਤੇ ਆ ਗਿਆ। ਮੁੜਿਆ ਮੁੜਿਆ ਮੁੜਿਆ, ਨਹੀਂ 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 ਨਹੀਂ, ਜਾਂਦਾ ਕਿ ਨਹੀਂ? ਨਹੀਂ ਜਾਂਦਾ ਮੇਰੇ ਹਿਸਾਬ ਨਾਲ। ਦਬ ਗਿਆ ਟਰੈਕਟਰ, ਦਬ ਗਿਆ, ਦਬ ਗਿਆ, ਦਬ ਗਿਆ, ਦਬ ਗਿਆ, ਜਮੀ ਟਰੈਕਟਰ ਦਬ ਹੀ ਗਿਆ। ਟਰੈਕਟਰ ਬੰਦ ਨਹੀਂ ਹੋਇਆ, ਸਲਿੱਪ ਮਾਰੀ ਜਾਂਦਾ ਪੂਰਾ ਜ਼ੋਰ ਲਾ ਕੇ। ਫੇਰ ਫੜ ਲਈ ਰੇਸ ਜੀ। ਨਹੀਂ ਨਹੀਂ ਨਹੀਂ, ਹੋ ਗਿਆ ਹੁਣ ਤਾਂ ਥੱਲੇ ਲੱਗਦਾ ਮੈਨੂੰ, ਹੁਣ ਨਹੀਂ ਕਰਦਾ। ਚੱਕਰ ਤਾਂ ਬਥੇਰੇ ਬਣਾਏ, ਮੂਹਰੋਂ ਟਰੈਕਟਰ ਉੱਠਿਆ ਵੀ ਨਹੀਂ। ਨਹੀਂ ਨਹੀਂ, ਹੁਣ ਤਾਂ ਮੈਨੂੰ ਲੱਗਦਾ ਫ੍ਰੀ ਹੋ ਗਿਆ ਟਾਇਰ, ਹੁਣ ਨਹੀਂ। ਹੁਣ ਤਾਂ ਦੇਖਦੇ ਹਾਂ ਝੂਟੀ ਲਾ ਕੇ ਫਿਰ ਵੀ ਕੀ ਬਣਦਾ। ਚੱਲ ਵੀ ਲੈ ਵੀ ਹੁਣ ਆਪਾਂ ਇਹਦਾ ਡਿਫਰੈਂਸ਼ੀਅਲ ਲੌਕ ਜਿਹਾ ਜਿਹੜਾ ਹੁੰਦਾ ਆਪਾਂ ਉਹ ਸੈੱਟ ਕਰਕੇ ਤੇ ਲੈ ਲੋਹ ਦਾ ਚੌਥਾ ਲਾਇਆ। ਨਹੀਂ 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 ਨਹੀਂ, ਬਹਿ ਗਿਆ। ਢਾਲ ਤੇ ਖੜ ਗਈਆਂ ਨਾ, ਥੋੜਾ ਰਾਹ ਵੀ ਥੋੜਾ ਜਿਹਾ ਕੱਚਾ ਹੈਗਾ, ਨਹੀਂ ਤਾਂ ਲੈ ਜਾਂਦਾ ਧੂ ਕੇ। ਟਰੈਕਟਰ ਨੂੰ ਕੱਬਾ, ਟਾਇਰ ਟੂਰ ਪੂਰੇ ਚੌੜੇ ਪਾਏ ਹੋਏ ਆ, ਮੋਡੀਫਾਈ ਕੀਤਾ ਹੋਇਆ। You pipe ਕੱਲੀ ਲਾਈ ਵੀ ਆ। ਸਲੈਂਸਰ ਦੇਖੋ ਕਿਵੇਂ ਧੂੰਆਂ ਮਾਰਦਾ ਕਹਿੰਦੇ। ਤੇਲ ਫੁੱਲ ਖੋਲਿਆ ਹੋਇਆ ਫੁੱਲ। ਚੱਲ ਮੈਨੂੰ ਨਹੀਂ ਲੱਗਦਾ ਵੀ ਲੈ ਕੇ ਜਾਊ, ਕੱਢਣੀ ਪਊ ਇੱਕ ਟਰਾਲੀ, ਇੱਕ ਟਰਾਲੀ ਕੱਢ ਕੇ ਫਿਰ ਦੇਖਦੇ ਆਂ। ਲੈ ਵੀ ਤੇਰਾ ਲਿੰਕਾਂ ਦੇ ਜੋੜ ਤੇ ਪਾ ਕੇ ਖਿੱਚ ਕੇ ਦੇਖਾਂਗੇ, ਫਿਰ ਦੇਖਦੇ ਆਂ। ਲੈ ਚੱਲ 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 ਚੋਬਰਾ, ਚੌਥੇ ਲੋ ਚੱਕਨੇ। ਚੱਲ ਚੱਲ ਚੱਲ, ਨਹੀਂ ਨਹੀਂ, ਹੁਣ ਨਹੀਂ, ਹੁਣ ਨਹੀਂ ਜਾਂ ਤੁਰਦਾ, ਹੁਣ ਨਹੀਂ ਤੁਰਦਾ। ਉਹ ਕੱਢਣੀ ਪਊ ਲਾ ਟਰਾਲੀ, ਇੱਕ ਟਰਾਲੀ ਸ਼ਾਇਦ ਲੈ ਜੂ, ਫਿਰ ਪਤਾ ਲੱਗੂ ਵੀ ਕਿੰਨਾ ਕੁ ਜ਼ੋਰ ਆ। ਕੇਰਾਂ ਤਾਂ ਲੈ ਗਿਆ ਦੋਨੇ ਟਰਾਲੀਆਂ ਹੀ। ਚੱਲ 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 ਚੱਲ, ਲੈ ਗਿਆ ਉਹ ਕੇਰਾਂ ਦਾ ਪੱਟ ਕੇ। ਦੇਖਦੇ ਆਂ ਦੇਖਦੇ ਆਂ ਦੇਖਦੇ ਆਂ।
ਨਹੀਂ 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 ਨਹੀਂ, ਹੁਣ ਨਹੀਂ ਲੈ ਕੇ ਆਉਂਦਾ, ਨਹੀਂ ਲੈ ਗਿਆ। ਕੱਢਣੀ ਪਊ ਲੱਗਦਾ ਇੱਕ ਟਰਾਲੀ, ਬੈਕ ਕਰਕੇ ਦੇਖਦੇ ਹਾਂ, ਕੱਢ ਦਿੰਦੇ ਹਾਂ ਟਰਾਲੀ। ਜਾਣ ਦੇ ਜਾਣ ਦੇ, ਬੈਕ ਸਿੱਧਾ ਜਿਹਾ ਕਰ ਲਈਏ ਥੋੜ੍ਹਾ, ਇੱਧਰ ਕੱਚਾ ਜਿਹਾ ਤੇ ਉਹ ਆਪਣੀ ਪਹੀ ਆ, ਹੈ ਹੀ ਕੱਚੀ ਹੋਈ ਆ, ਮਤਲਬ ਸਲਿੱਪ ਪੂਰੇ ਮਾਰਦਾ ਉਹ 'ਤੇ। ਫਿਰ ਦੇਖਦੇ ਹਾਂ ਕੀ ਬਣਦਾ। ਟਰੈਕਟਰ ਨੇ ਜ਼ੋਰ ਤਾਂ ਬਹੁਤ ਲਾਇਆ ਪਰ ਗੱਲ ਬਣੀ ਨਹੀਂ। ਹੁਣ ਤਾਂ ਇਕੱਲੀ ਟਰਾਲੀ ਆ, ਮੈਂ ਅਠਾਰਾਂ ਫੁੱਟ ਟਰਾਲੀ ਰਹਿ ਗਈ, ਦੋਨੇ ਤੋਂ ਭਰੀਆਂ ਵੀਆਂ ਸੀ, ਹੁਣ ਇਕੱਲੀ ਰਹਿ ਗਈ। ਹੁਣ ਦੇਖਦੇ ਹਾਂ ਲੈ ਜੂਗਾ ਕਿ ਨਹੀਂ। ਲੈ ਵੀ ਸਿੱਧਾ ਹਾਈ ਦਾ ਦੂਜਾ ਠੋਕਿਆ, ਕਹਿੰਦਾ ਇਹਨੂੰ ਤਾਂ ਮੈਂ ਗੋਲਦੀ ਨਹੀਂ, ਕਹਿੰਦਾ ਇਹਨੂੰ ਤਾਂ ਮੈਂ ਗੋਲਦੀ ਨਹੀਂ। ਦੇਖ ਤੁਰ ਪਿਆ, ਇਹਨੂੰ ਤਾਂ ਐਂ ਪਤਾ ਹੀ ਨਹੀਂ ਲੱਗਦਾ ਵੀ ਇਹਦੇ ਮਗਰ ਟਰਾਲੀ ਆ। ਫਿਰ ਦੇਖਦੇ ਹਾਂ ਘਟਾਉਂਦਾ ਗੇਅਰ ਕਿ ਨਹੀਂ। ਆਹ ਕਿੱਧਰ ਨੂੰ ਲੈ ਗਿਆ, ਉਹ ਡਰਾਵਲ ਲੱਗੀ ਰਹਿ ਗਈ, ਲੈਫਟ ਥੱਲੇ ਰੱਖਣੀ ਪਊ। ਇਹ ਕਿਤੇ ਹੁਣ ਲੈ ਜੂ। ਹਾਂ, ਕਹਿੰਦਾ ਕਿੱਥੇ ਇਹਦਾ ਲੈ ਗਿਆ, ਕਹਿੰਦਾ ਮੈਂ ਇਹਦਾ ਲੈ ਗਿਆ। ਇਹਦਾ ਤੀਜਾ ਹਾਈ ਲਾ ਲਿਆ, ਲੈ ਵੀ ਤੀਜੇ ਹਾਈ 'ਚ ਕੋਈ ਪਰਵਾਹ ਨਹੀਂ ਟਰੈਕਟਰ ਨੂੰ, ਟਰੈਕਟਰ ਚੱਕਰ ਹੀ ਨਹੀਂ ਤੋੜ ਰਿਹਾ। ਲੋਡ ਤੇ ਜ਼ਰੂਰ ਚੱਲਦਾ ਪਰ ਇਹ ਨਹੀਂ ਹੈਗਾ ਵੀ ਦਬ ਜੂਗਾ। ਤੀਜੇ ਹਾਈ 'ਚ ਚੜਾਉਣਾ ਮੈਨੂੰ ਨਹੀਂ ਲੱਗਦਾ ਵੀ ਹੋਰ ਟਰੈਕਟਰ ਕੋਈ ਚੜਾਊ ਇੱਥੋਂ, ਜਿਸ ਹਿਸਾਬ ਨਾਲ ਇਹ ਝੋਟਾ ਟਰੈਕਟਰ ਅਰਜਨ ਕਹਿੰਦੇ, ਤਾਂ ਹੀ ਇਹ ਬਰੇਤੀਆਂ ਵਾਲਿਆਂ ਕੋਲ ਹੁੰਦਾ ਕਹਿੰਦੇ। ਜ਼ੋਰ ਬਹੁਤ ਮਾਰਦਾ ਟਰਾਲੀ 'ਤੇ ਵੀ, ਹੌਲੈਂਡ ਵੀ ਬਹੁਤ ਮਾਰਦਾ। ਦੇਖਾਂਗੇ ਹੌਲੈਂਡ ਵੀ ਚੜਾ ਕੇ ਦੇਖਾਂਗੇ ਕਿਵੇਂ ਆ। ਇਹ ਟਾਇਰ ਟੂਰ ਥੋੜ੍ਹਾ ਜਿਹਾ ਉਹ ਕਰਾਏ ਵੇ ਆ, ਥੋੜ੍ਹਾ ਜਿਹਾ ਮੂਹਰੇ ਵਜਨ ਵੀ ਰੱਖਿਆ ਹੋਇਆ ਵੀ ਬਾਹਲਾ ਮੂਹਰੋਂ ਖੜਾ ਨਾ ਹੋਵੇ। ਟਾਇਰ ਮੂਹਰਲੇ ਵੀ ਚੌੜੇ ਪਵਾਏ ਵੇ ਆ, ਟੀ ਗੁੱਡੀ ਵਾਲੇ ਪਾਏ ਵੇ ਆ, ਟੀ ਗੁੱਡੀ ਵਾਲੇ। ਆਹ ਆਪਣੀ ਟਰਾਲੀ ਆ, ਲੈ ਵੀ ਦੇਖੋ ਕਿੰਨੀ ਲਾਟ ਮਾਰਦਾ। ਦੂਜਾ ਲੈਤਾ, ਤੀਜਾ ਗੇਅਰ ਤੋਂ ਦੂਜਾ ਲੈ ਲਿਆ। ਚੜ੍ਹਾਈ ਆ ਨਾ ਇਹ ਖਾਸੀ ਚੜ੍ਹਾਈ ਆ, ਮਤਲਬ ਉੱਚੇ ਨੂੰ। ਇਹ ਦੂਆ ਹੋਰ ਟਰੈਕਟਰ ਦੇਖਾਂਗੇ ਵੀ ਕਿਹੜਾ ਚੜ੍ਹਦਾ। ਇਹ ਤਾਂ ਲੈ ਗਿਆ ਚੋਬਰਾਂ ਨੂੰ, ਇਹ ਤਾਂ ਆਈ ਨਹੀਂ ਚੌਵੀ ਤੇਈ ਚੌਵੀ ਸੌ ਚੱਕਰ ਤੇ ਚੜ੍ਹ ਗਿਆ। ਤਾਂ ਤੀਜੇ ਚ ਲਾ ਕੇ ਦੇਖਿਆ ਬੰਦ, ਤੀਜੇ 'ਚ ਪਹਿਲੇ ਚ ਲਾਉਣਾ ਪਊ, ਖੜਾਇਆ ਖੜਾ ਕੇ ਦੇਖਦੇ ਹਾਂ ਤੋਰ ਕੇ ਵੀ ਤੋਰਦਾ ਨਾ। ਇਹਨੂੰ ਕੋਈ ਪਰਵਾਹ ਨਹੀਂ, ਦੋ ਟਰੈਕਟਰਾਂ ਕਰਕੇ ਹੋ ਗਿਆ ਨਾ, ਦੋ ਟਰਾਲੀਆਂ, ਸੌਰੀ ਦੋ ਟਰਾਲੀਆਂ ਕਰਕੇ ਹੋ ਗਿਆ, ਨਹੀਂ ਤਾਂ ਧੱਕ ਟਰੈਕਟਰ ਆ ਪੂਰਾ ਇਹ। ਆਵਾਜ਼ ਵੀ ਪੂਰੀ ਐਂ ਘੈਂਟ ਆ, ਸਿੱਧਾ ਪਲੇਟਫਾਰਮ ਆ, ਹੋਰ ਕੀ ਚਾਹੀਦਾ। ਲੈ ਵੀ ਇਹ ਤਾਂ ਲੈ ਗਿਆ ਖਿੱਚ ਕੇ ਆਰਾਮ ਨਾਲ। ਹੁਣ ਅਗਲੀ ਵਾਰ ਹੌਲੈਂਡ ਦੇਖੀਏ ਜਾਂ ਕੋਈ ਜੌਂਡੀਅਰ ਦੇਖੀਏ, ਫਾਰਮ ਟਰੈਕ ਦੇਖੀਏ, ਤਾਂ ਕਮੈਂਟਾਂ 'ਚ ਦੱਸੋ, ਆਪਾਂ ਉਹ ਦੇਖਾਂਗੇ ਵੀ ਟਰਾਲੀ ਲੈ ਕੇ ਚੜ੍ਹਦਾ, ਦੋਨੇ ਟਰਾਲੀਆਂ ਲੈ ਕੇ ਕੌਣ ਕਿਹੜਾ ਚੜ੍ਹਦਾ, ਸਿੰਗਲ ਟਰਾਲੀ ਲੈ ਕੇ ਕਿਹੜਾ ਚੜ੍ਹਦਾ, ਵੀ ਜੇ ਇੱਕ ਵਿੱਚ ਉੱਥੇ ਸਲਿੱਪ ਮਾਰੀ ਜਾਂਦਾ। ਲਓ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।